ਸਾਧ ਸੰਗਤ ਜੀ, ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਔਰ ਪੰਥਕ ਦਰਦ ਰੱਖਣ ਵਾਲੇ ਲੋਕ, ਆਗੂ, ਵਰਕਰ ਇੱਥੇ ਇਕੱਤਰ ਹੋਏ ਆ। ਕਿਸ ਲਈ ਅਸੀਂ ਇਕੱਤਰ ਹੋਏ ਆ? ਕਿ ਸਾਡੀ ਉਹ ਪੰਥਕ ਜਮਾਤ ਜਿਸ ਤੋਂ ਸਿੱਖ ਕੌਮ ਨੂੰ, ਪੰਜਾਬ ਨੂੰ ਬਹੁਤ ਆਸਾਂ ਔਰ ਉਮੀਦਾਂ ਸੀ, ਜਿਸ ਜਮਾਤ ਦੀ ਰਹਿਨਮਾਈ ਵੱਲ ਕਿਸੇ ਸਮੇਂ ਪੂਰਾ ਦੇਸ਼ ਦੇਖਿਆ ਕਰਦਾ ਸੀ, ਚਾਹੇ ਉਹ ਲੜਾਈ ਆਜ਼ਾਦੀ ਦੀ ਸੀ, ਚਾਹੇ ਆਜ਼ਾਦੀ ਤੋਂ ਬਾਅਦ ਪੰਜਾਬੀ ਸੂਬਾ ਐਮਰਜੈਂਸੀ ਦੀ ਲੜਾਈ ਸੀ, ਹਮੇਸ਼ਾ ਦੇਸ਼ ਔਰ ਪੰਜਾਬੀ ਇਹ ਦੇਖਦੇ ਸੀ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਮੂਵਮੈਂਟ ਤੋਰੀ ਹੈ ਤਾਂ ਉਹਨੂੰ ਸਿਰੇ ਲਾ ਕੇ ਛੱਡਣਗੇ। ਇਹ ਪ੍ਰਭਾਵ ਸੀ ਸਿੱਖ ਕੌਮ ਦਾ ਔਰ ਸ਼੍ਰੋਮਣੀ ਅਕਾਲੀ ਦਲ ਦਾ, ਜੋ ਸਾਡੇ ਅਜੋਕੇ ਸਮੇਂ 'ਚ ਸਾਡੀ ਲੀਡਰਸ਼ਿਪ ਦੀਆਂ ਗਲਤੀਆਂ ਔਰ ਨਲਾਇਕੀਆਂ ਦੇ ਕਾਰਨ ਉਹ ਅਸੀਂ ਪ੍ਰਭਾਵ ਵੀ ਖਤਮ ਕਰ ਲਿਆ ਔਰ ਸਾਡੀ ਲੀਡਰਸ਼ਿਪ ਵੀ ਅੱਜ ਸਵਾਰਥ ਔਰ ਨਿੱਜ ਤੋਂ ਬਿਨਾਂ ਉਹਨਾਂ ਨੂੰ ਪੰਥ ਔਰ ਪੰਜਾਬ ਕਿਤੇ ਨਜ਼ਰ ਨਹੀਂ ਆਉਂਦਾ। ਇਸ ਹਾਲਾਤ ਤੇ ਚਿੰਤਾ ਕਰਨ ਲਈ, ਇਹਦੇ ਤੇ ਚਿੰਤਨ ਕਰਨ ਲਈ ਆਪਾਂ ਇੱਥੇ ਇਕੱਤਰ ਹੋਏ ਹਾਂ। ਸਾਧ ਸੰਗਤ ਜੀ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕਿੰਨਾ ਹੌਲੀ ਹੌਲੀ ਅਸੀਂ ਥੱਲੇ ਨੂੰ ਆਉਂਦੇ ਗਏ ਔਰ ਅੱਜ ਲੋੜ ਪਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਖਲ ਦੇ ਕੇ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਪੈਦਾ ਕਰਨ ਦਾ ਹੋਕਾ ਦਿੱਤਾ ਗਿਆ। ਪੰਜ ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਕਰਵਾ ਕੇ ਇੱਕ ਨਵੀਂ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਦਾ ਜੋ ਆਦੇਸ਼ ਹੋਏ ਨੇ, ਉਸ ਭਾਵਨਾ ਦੇ ਤਹਿਤ ਆਪਾਂ ਇੱਥੇ ਇਕੱਤਰ ਹੋਏ ਹਾਂ। ਬੜੀਆਂ ਆਸਾਂ ਔਰ ਉਮੀਦਾਂ ਨੇ ਕੌਮ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਰੌਸ਼ਨੀ ਵਿੱਚ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਸਾਨੂੰ ਦੁਬਾਰਾ ਮਿਲੇਗੀ, ਜੋ ਸਿਰਫ ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਏਗੀ, ਜਿਹਦਾ ਕੋਈ ਨਿੱਜੀ ਸਵਾਰਥ ਨਹੀਂ ਹੋਊਗਾ। ਔਰ ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਔਰ ਭਰੋਸਾ ਦਿੰਦੇ ਹਾਂ ਕਿ ਜਿਸ ਭਾਵਨਾ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਨੇ, ਉਸ ਭਾਵਨਾ ਦੀ ਇਨ ਬਿਨ ਪਾਲਣਾ ਵੀ ਕੀਤੀ ਜਾਏਗੀ ਔਰ ਗੁਰੂ ਮਹਾਰਾਜ ਕਿਰਪਾ ਕਰਨ ਕਿ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਮਿਲੇ, ਜਿਹੜੀ ਕਿਸੇ ਸਰਕਾਰ ਦੇ ਭੈ ਹੇਠ ਕੰਮ ਨਾ ਕਰੇ, ਕਿਸੇ ਦਬਾਅ ਔਰ ਲਾਲਸਾਵਾਂ ਉਹਦੇ ਕਿਤੇ ਨੇੜੇ ਨਾ ਹੋਣ, ਔਰ ਉਹਨਾਂ ਵਿੱਚ ਨਿਰੋਲ ਰੂਪ ਵਿੱਚ ਪੰਥ ਪ੍ਰਸਤੀ, ਪੰਜਾਬ ਔਰ ਕੌਮ ਦੇ ਭਲਾਂ ਦੇ ਹੱਕਾਂ ਦੀ ਪਹਿਰੇਦਾਰੀ ਦਾ ਜਿਹੜਾ ਉਦੇਸ਼ ਆ ਉਹਨਾਂ ਦਾ ਹੋਵੇ, ਤਾਂ ਕਿ ਕੌਮ ਭਰੋਸਾ ਕਰੇ ਔਰ ਅਸੀਂ ਰਾਜਨੀਤਿਕ ਤੌਰ ਤੇ ਮਜ਼ਬੂਤ ਹੋ ਸਕੀਏ। ਇਸ ਭਾਵਨਾ ਨਾਲ ਅਸੀਂ ਪੰਜ ਮੈਂਬਰੀ ਕਮੇਟੀ ਆ ਜਿਹੜੀ ਉਹ ਕੰਮ ਕਰੇਗੀ ਔਰ ਤੁਹਾਨੂੰ ਬਹੁਤ ਜਲਦੀ ਨਵੀਂ ਭਰਤੀ ਮੁਕੰਮਲ ਕਰਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਹੈ ਜਿਹੜੀ ਮਿਲੇਗੀ, ਜਿਹਦੇ ਤੇ ਤੁਸੀਂ ਮਾਣ ਕਰ ਸਕੋਗੇ। ਔਰ ਸਾਡਾ ਕਮੇਟੀ ਮੈਂਬਰ ਸਾਹਿਬਾਨ ਦਾ ਕਿਸੇ ਦਾ ਕੋਈ ਰਾਜਸੀ ਮਨੋਰਥ ਨਹੀਂ ਹੈ, ਇਸ ਗੱਲ ਦਾ ਵੀ ਤੁਹਾਨੂੰ ਭਰੋਸਾ ਦਿੰਦੇ ਹਾਂ। ਜੋ ਵੀ ਕੌਮ ਦੀਆਂ ਭਾਵਨਾਵਾਂ ਹੋਣਗੀਆਂ, ਉਹਦੀ ਤਰਜਮਾਨੀ ਤੁਹਾਡੇ ਚਰਨਾਂ 'ਚ ਰੱਖਾਂਗੇ, ਤਾਂ ਕਿ ਕੌਮ ਮਾਣ ਕਰ ਸਕੇ ਕਿ ਜਿਹੜੀ ਲੀਡਰਸ਼ਿਪ ਕੌਮ ਨੂੰ ਮਿਲੀ ਆ, ਉਹ ਕੌਮ ਦੇ ਹੱਕਾਂ ਦੀ ਪਹਿਰੇਦਾਰੀ ਕਰੇਗੀ। ਅੱਜ ਹੋ ਕੀ ਰਿਹਾ? ਜੋ ਭਰਤੀ ਮੁਹਿੰਮ ਸ਼ੁਰੂ ਹੋਈ ਹੈ, ਉਸ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਸਮੁੱਚੇ ਪੰਜਾਬ 'ਚ। ਤਕਰੀਬਨ ਦਸ ਬਾਰਾਂ ਜ਼ਿਲ੍ਹਿਆਂ 'ਚ ਮੀਟਿੰਗਾਂ ਪੰਦਰਾਂ 'ਚ ਹੋ ਚੁੱਕੀਆਂ ਨੇ, ਹੋਰ ਵੱਖ-ਵੱਖ ਮੀਟਿੰਗਾਂ ਹੋ ਰਹੀਆਂ ਨੇ, ਬਹੁਤ ਸੰਗਤ ਦਾ ਸਹਿਯੋਗ ਮਿਲ ਰਿਹਾ। ਹੁਣ ਸੋਸ਼ਲ ਮੀਡੀਆ ਰਾਹੀਂ ਜਾਂ ਆਪਦੀਆਂ ਸਥਾਪਿਤ ਜਿਹੜੀਆਂ ਟੀਮਾਂ ਰੱਖੀਆਂ ਹੋਈਆਂ ਨੇ ਉਹਨਾਂ ਦੇ ਰਾਹੀਂ, ਕਿਤੇ ਸਰਕਾਰੀ ਚੈਨਲ ਵੀ, ਕਿਤੇ ਸਾਡੀ ਉਹ ਸਥਾਪਿਤ ਧਿਰ ਦੇ ਰਾਹੀਂ ਵੀ ਸਾਡੀਆਂ ਉਹ ਉਹਨਾਂ ਧਿਰਾਂ ਵਿੱਚ ਕਿਸੇ ਨਾ ਕਿਸੇ ਵਖਰੇਵੇਂ ਖੜੇ ਕਰਨ ਦਾ ਯਤਨ ਕੀਤਾ ਜਾ ਰਿਹਾ। ਮੈਂ ਹੁਣ ਆਉਂਦਾ ਆਉਂਦਾ ਇੱਕ ਸੁਣ ਰਿਹਾ ਸੀ ਕਿਸੇ ਚੈਨਲ ਦੀ ਇੰਟਰਵਿਊ, ਉਹ ਕਹਿ ਰਹੇ ਸੀ, ਕਹਿੰਦੇ ਜੀ ਪੰਜ ਮੈਂਬਰੀ ਕਮੇਟੀ 'ਚ ਵੀ ਬੜੇ ਫਰਕ ਪੈ ਗਏ ਤੇ ਲੀਡਰਸ਼ਿਪ 'ਚ ਵੀ ਬੜੇ ਫਰਕ ਨੇ। ਅਸੀਂ ਤੁਹਾਨੂੰ ਵਚਨ ਦਿੰਨੇ ਆ ਵੀਰੋ, ਫਰਕ ਤਾਂ ਉੱਥੇ ਪੈਂਦੇ ਹੁੰਦੇ ਨੇ ਜਿੱਥੇ ਕੋਈ ਸਵਾਰਥ ਹੋਵੇ। ਜਦੋਂ ਸਵਾਰਥ ਹੀ ਨਹੀਂ ਹੈ ਕੋਈ ਕਿਸੇ ਦਾ, ਸੋ ਉਹ ਤਾਕਤਾਂ ਜਿਨ੍ਹਾਂ ਕੋਲੇ ਬਹੁਤ ਵੱਡਾ ਸਰਮਾਇਆ, ਜਿਨ੍ਹਾਂ ਕੋਲੇ ਬਹੁਤ ਵੱਡੇ ਸਾਧਨ ਨੇ, ਉਹ ਇਸ ਕਿਸਮ ਦੀਆਂ ਚਾਲਾਂ ਔਰ ਇਸ ਕਿਸਮ ਦੀਆਂ ਸ਼ਰਾਰਤਾਂ ਵੀ ਕਰਨਗੇ ਕਿ ਲੋਕਾਂ 'ਚ ਇੱਕ ਬਣੀ ਹੋਈ ਮੁਹਿੰਮ ਨੂੰ ਤਾਰਪੀਡੋ ਕਰਨ ਲਈ ਲੋਕਾਂ ਵਿੱਚ ਭੁਲੇਖੇ ਪੈਦਾ ਕਰਨ ਦੇ ਯਤਨ ਵੀ ਹੋਣਗੇ। ਬੜਾ ਕੁਝ ਹੋਣਾ ਹੈ ਹਲੇ, ਕਿਉਂਕਿ ਆਮ ਲੋਕਾਂ ਦੀ ਸਿੱਖੀ ਨੂੰ ਸਮਰਪਿਤ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਸਮਰਪਿਤ ਲੀਡਰਸ਼ਿਪ ਉਹਨਾਂ ਲੋਕਾਂ ਨੂੰ ਭਾਉਂਦੀ ਨਹੀਂ ਹੈ। ਇਸ ਕਰਕੇ ਤੁਸੀਂ ਇਹਨਾਂ ਗੱਲਾਂ ਤੋਂ ਵੀ ਸੁਚੇਤ ਰਹਿਣਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਸਾਰੀ ਲੀਡਰਸ਼ਿਪ ਜਿਹੜੀ ਸਟੇਜ ਤੇ ਸੁਸ਼ੋਭਿਤ ਹੈ, ਇੱਕ ਨੀਤੀ, ਇੱਕ ਪਲੇਟਫਾਰਮ ਤੇ ਕੰਮ ਕਰੂਗੀ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਇਕੱਲੇ ਚਿਹਰੇ ਨਹੀਂ ਬਦਲ ਕੇ ਦੇਣੇ ਵੀ ਚਿਹਰੇ ਬਦਲ ਗਏ ਤੇ ਉਹਦੇ ਨਾਲ ਕੋਈ ਸੁਧਾਰ ਹੋਣਾ। ਇਕੱਲੇ ਵੀਰੋ ਚਿਹਰੇ ਨਹੀਂ ਬਦਲਣੇ, ਨੀਤੀ ਵੀ ਬਦਲਣੀ ਹੈ।
ਅਕਾਲੀ ਦਲ ਨੂੰ ਇੱਕ ਪੰਥ ਪ੍ਰਸਤ ਜਮਾਤ ਬਣਾਉਣਾ ਹੈ, ਜਿਹੜੀ ਅੱਜ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ। ਲੋਕ ਬੇਮੁਖ ਸਾਤੋਂ ਇਸ ਕਰਕੇ ਹੋਏ ਨੇ ਕਿ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਦੂਜੀਆਂ ਪਾਰਟੀਆਂ ਤੇ ਅਕਾਲੀ ਦਲ 'ਚ ਕੋਈ ਫਰਕ ਨਹੀਂ ਹੈ। ਉਹ ਫਰਕ ਅਸੀਂ ਦਿਖਾਉਣਾ ਸੰਗਤ ਨੂੰ, ਪੰਜਾਬੀਆਂ ਨੂੰ, ਕਿ ਅਕਾਲੀ ਦਲ ਸੰਘਰਸ਼ ਕਰਨ ਵਾਲੀ ਔਰ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੀ ਜਮਾਤ ਹੈ, ਔਰ ਆ ਝਾੜੂ, ਬੀਜੇਪੀ, ਕਾਂਗਰਸ ਜਾਂ ਜਿਹੜਾ ਦੂਜਾ ਅਖੌਤੀ ਅਕਾਲੀ ਦਲ ਹੈ, ਉਹ ਸਾਰੇ ਲੋਕ ਆਪਦੀ ਨਿੱਜ ਅਤੇ ਰਾਜ ਸੱਤਾ ਲਈ ਲੜ ਰਹੇ ਨੇ। ਅਸੀਂ ਪੰਥ ਔਰ ਪੰਜਾਬ ਲਈ ਲੜ ਰਹੇ ਹਾਂ। ਇਹ ਭਾਵਨਾ ਅਸੀਂ ਜਿੱਥੇ ਲੀਡਰਸ਼ਿਪ ਵਿੱਚੋਂ ਸੰਗਤ ਦੇਖਣਾ ਚਾਹੁੰਦੀ ਹੈ, ਉੱਥੇ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਾ ਸਾਡੀ ਡਿਊਟੀ ਹੈ, ਔਰ ਇਸ ਭਾਵਨਾ ਨਾਲ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕੰਮ ਕਰਕੇ ਦਿਖਾਵਾਂਗੇ, ਤਾਂ ਕਿ ਸਿੱਖ ਕੌਮ ਦਾ ਔਰ ਸਮੁੱਚੇ ਪੰਜਾਬੀਆਂ ਦਾ ਭਰੋਸਾ ਹਾਸਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਉਸੇ ਤਰ੍ਹਾਂ ਦੀ ਸਾਡੀ ਮਾਂ ਪਾਰਟੀ ਬਣਾਈਏ, ਜੋ ਕਦੇ ਕੁਰਬਾਨੀ, ਤਿਆਗ ਔਰ ਸੇਵਾ ਦੀ ਮੂਰਤ ਹੁੰਦੀ ਸੀ, ਜੋ ਅੱਜ ਸਾਡੇ ਚੋਂ ਕਿਤੇ ਨਾ ਕਿਤੇ ਉਹ ਚੀਜ਼ਾਂ ਗਾਇਬ ਹੋਈਆਂ ਨੇ। ਇਸ ਭਾਵਨਾ ਨਾਲ ਆਪਾਂ ਸਾਰਿਆਂ ਨੇ ਕੰਮ ਕਰਨਾ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਇੱਕ ਵਾਰ ਫੇਰ ਸਰਦਾਰ ਸਤਿੰਦਰ ਸਿੰਘ ਜੀ ਭੂਲੇਵਾਲ ਰਾਠਾ ਸਾਹਿਬ, ਉਹਨਾਂ ਦੀ ਸਮੁੱਚੀ ਟੀਮ, ਸਾਰੇ ਪ੍ਰਬੰਧਕ ਸੱਜਣਾਂ ਨੂੰ ਅੱਜ ਦੇ ਸਮਾਗਮ ਵਿੱਚ ਪਹੁੰਚਣ ਲਈ, ਪ੍ਰਬੰਧ ਕਰਨ ਲਈ ਲੱਖ ਲੱਖ ਵਧਾਈ ਦਿੰਦਾ, ਧੰਨਵਾਦ ਕਰਦਾ, ਔਰ ਅੰਤ ਵਿੱਚ ਇਹ ਵੀ ਬੇਨਤੀ ਕਰਦਾ ਕਿ ਜਿਹੜੀ ਭਰਤੀ ਮੁਹਿੰਮ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਵਿੱਢੀ ਗਈ ਹੈ, ਇਹ ਕੱਲੀ ਕੋਈ ਅਕਾਲੀ ਦਲ ਦੇ ਵਰਕਰਾਂ ਆਗੂਆਂ ਤੱਕ ਸੀਮਿਤ ਨਾ ਰਹੇ। ਇਹਨੂੰ ਇੱਕ ਪੰਥ ਪ੍ਰਵਾਨਿਤ ਮੁਹਿੰਮ ਬਣਾਈਏ, ਜਿਹਦੇ ਵਿੱਚ ਉਹ ਧਾਰਮਿਕ ਸੰਸਥਾਵਾਂ ਜਿਹੜੀਆਂ ਪੰਥ ਦੀ ਸੇਵਾ ਨਾਲ ਜੁੜੀਆਂ ਹੋਈਆਂ, ਸੋਸ਼ਲ ਸੰਸਥਾਵਾਂ, ਸਮਾਜਿਕ ਸੰਸਥਾਵਾਂ ਜਿਹੜੀਆਂ ਪੰਜਾਬ ਲਈ ਦੇ ਹੱਕਾਂ ਲਈ ਜੁੜੀਆਂ ਹੋਈਆਂ, ਉਹਨਾਂ ਸਾਰਿਆਂ ਨੂੰ ਸ਼ਾਮਲ ਕਰਕੇ ਇੱਕ ਵੱਡਾ ਪੰਥਕ ਪਲੇਟਫਾਰਮ ਸਿਰਜੀਏ, ਜਿਹਦੇ ਵਿੱਚ ਸਾਰੀਆਂ ਉਹ ਧਿਰਾਂ ਸ਼ਾਮਲ ਹੋਣ ਜੋ ਪੰਥ ਔਰ ਪੰਜਾਬ ਦੇ ਭਲੇ ਲਈ ਕੰਮ ਕਰਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।